ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਵੀਰੇ ਪਿੰਡ ਬੁਰਜ ਮਾਨਸਾਹੀਆ, ਨੇੜੇ ਬਾਈਆਂ ਦੇ ਸੂਈ ਰਹਿ ਜਾਂਦਾ। ਤਾਜੀ ਸੂਈ ਦੀ ਬੈੜ ਲੈ ਕੇ ਆਏ ਹਾਂ, ਕਿਹੜਾ ਸੂਆ, ਕੀ ਰੇਟ ਆ, ਕਿੰਨਾ ਦੁੱਧ ਹੈਗਾ ਤੇ ਡਿਟੇਲ ਸਾਰੀ ਲੈ ਕੇ ਬਾਈ ਤੋਂ ਪੁੱਛਾਂ। ਆ ਜਾ ਵੀਰੇ। ਹੋਰ ਸੁਣਾਓ ਲੱਖੀ, ਠੀਕ ਠਾਕ ਹੋ?
ਹਾਂਜੀ ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਵੀਰੇ ਨਾਮ ਐਡਰੈਸ ਬੋਲਿਓ ਆਪਣਾ।
ਨਾਮ ਲੱਖੀ ਪੰਡਤ ਹੈ ਜੀ, ਪਿੰਡ ਬੁਰਜ ਮਾਨਸਾਹੀਆ, ਨੇੜੇ ਆਪਣੇ ਰਾਮਪੁਰਾ ਫੂਲ ਹੈ ਜੀ।
ਹਾਂਜੀ, ਓਕੇ, ਠੀਕ ਆ ਵੀਰੇ। ਤੇ ਵੀਰੇ ਨੰਬਰ?
97819 97850 ਜੀ।
ਠੀਕ ਆ, ਤੇ ਨੇੜੇ ਆਪਣੇ ਰਾਮਪੁਰਾ ਸ਼ਹਿਰ ਆ।
ਹਾਂਜੀ ਹਾਂਜੀ।
ਤੇ ਲੱਖੀ ਅੱਜ ਆਪਾਂ ਬੈੜ ਦਿਖਾਉਣੀ ਆ, ਦੂਜਾ ਸੂਆ।
ਇਹ ਜੀ ਪਹਿਲਾ ਸੂਆ ਹੀ ਸੂਈ ਹੋਈ ਹੈ, ਥੋੜੀ ਜਿਹੀ ਵੱਡੀ ਹੋ ਕੇ ਬਣੀ ਹੋਣ ਕਰਕੇ ਲੱਗਦਾ।
ਅੱਛਾ ਅੱਛਾ, ਪਲੂਣ ਆ ਗਈ।
ਹਾਂਜੀ ਹਾਂ, ਪਲੂਣੀ ਹੈ।
ਠੀਕ ਆ। ਤੇ ਹਾਂ,
7 ਦਿਨ ਸੂਈ ਨੂੰ ਹੋ ਗਏ ਜੀ, ਹੁਣ 12 ਤੋਂ 13 ਲੀਟਰ ਖੁੱਲਾ ਦੁੱਧ ਹੈਗਾ ਜੀ।
ਧਾਰਾਂ ਧੂਰਾਂ ਮਾਰ ਕੇ ਦਿਖਾਵਾਂਗੇ।
ਹਾਂਜੀ ਹਾਂਜੀ ਬਾਈ।
ਓਕੇ, ਤੇ ਸੀਲ ਸੂਲ ਆ ਪੂਰੀ?
ਹਾਂਜੀ ਹਾਂ, ਸੀਲ ਤਸੱਲੀ ਬਖਸ਼ ਹੈ ਜੀ।
ਠੀਕ ਆ। ਦੇਖੋ ਵੀਰੇ, ਤੁਹਾਨੂੰ ਮੈਂ ਫੇਸ ਇਹਦਾ ਕਰਾ ਰਿਹਾ ਚੈੱਕ। ਆਹ ਦੇਖੋ, ਇੱਕ ਨੰਬਰ ਤੇ ਥਣ ਲੇਵੇ ਦੀ ਇੱਕ ਨੰਬਰ। ਖੋਲ ਲਓ, ਤੋੜ ਕੇ ਦਿਖਾ ਦਈਏ। ਤੇ ਲੱਖੀ ਕਿੰਨਾ ਦੁੱਧ ਰੈਡੀ ਹੈ ਥੱਲੇ ਹੁਣ?
ਹੁਣ ਜੇ ਆਪਾਂ 13 ਕਹਿ ਕੇ ਚਵਾਵਾਂਗੇ, ਵੱਧ ਹੀ ਨਿਕਲੂ ਪੂਰਾ ਘੁੱਟ।
ਠੀਕ ਆ, ਐਂ ਲੈ ਚੱਲ ਪਾਉਂਦੀ।
ਹਾਂਜੀ,
ਤੇ ਮੈਂ ਕਿੰਨਾ ਕੁ ਦੁੱਧ ਹੋਰ ਵੱਧ ਸਕਦੀ ਹੈ ਵੀਰੇ? ਆਹ ਦੇਖੋ ਜੀ, ਆਹ ਦੇਖੋ, ਥਣ ਲੇਵਾ ਕਰੋ ਚੈੱਕ।
17 ਲੀਟਰ ਦੁੱਧ ਦੇ ਦੂ ਜੀ।
ਬਾਈ ਕਹਿੰਦਾ ਪਲੂਣ ਹੀ ਆ ਗਈ, ਥਣ ਥੁਣ ਪੂਰਾ ਵਧੀਆ। ਧਾਰਾਂ ਧੂਰਾਂ ਤੁਹਾਨੂੰ ਕਰਾਵਾਂਗੇ ਚੈੱਕ। ਇੱਕ ਨੰਬਰ ਆ, ਮੋੜ ਲਿਓ ਜੀ ਲੱਖੀ। ਆਹ ਦੇਖੋ ਵੀਰੇ, ਤੇ ਸੀਲ ਸੂਲ ਪੂਰੀ ਹੈ।
ਆ ਜਾ ਪੁੱਤ। ਹਾਂਜੀ ਹਾਂਜੀ ਬਾਈ,
ਠੀਕ ਆ ਵੀਰੇ, ਆਹ ਕਰੋ ਜੀ ਚੈੱਕ।
ਆ ਜਾ ਪੁੱਤ।
ਫੇਸ ਕੁਆਲਿਟੀ ਪੂਰੀ ਵਧੀਆ, ਜਿੰਦ ਜਾਨ ਪੂਰੀ। ਮਗਰ ਬੱਚਾ ਆ ਗਿਆ ਹਨਾ?
ਬੱਚਾ ਜੀ ਮਗਰ।
ਜੇਰ ਜੂਰ ਸਭ ਓਕੇ ਆ?
ਹਾਂਜੀ ਹਾਂਜੀ ਬਾਈ, ਜੇਰ ਕਲੀਅਰ ਹੈ।
ਠੀਕ ਆ ਵੀਰੇ। ਤੇ ਆਹ ਕਰੋ ਜੀ ਚੈੱਕ, ਮੈਂ ਥਣ ਲੇਵਾ ਹੁਣ ਨੇੜੇ ਤੋਂ ਚੈੱਕ ਕਰਾ ਦਿਆਂ। ਆਹ ਦੇਖੋ, ਨਾੜਾਂ ਨੂੜਾਂ ਪੂਰੀਆਂ ਹਵਾਨੇ ਤੇ। ਦੁੱਧ ਬਾਈ ਦਾ ਕਹਿਣਾ ਚੰਗਾ ਦੇ ਦੂਗੀ। ਤੇ ਡੱਬੀ ਆ ਗਈ ਪੂਰੇ ਪ੍ਰਿੰਟ ਜਾਂ। ਛੱਡੋ ਵੀਰੇ ਬੱਚਾ ਇਹਦਾ, ਧਾਰਾਂ ਕਰਾਈਏ ਚੈੱਕ।
ਨਹੀਂ
ਤੇ ਕੁਆਲਿਟੀ ਪੂਰੀ ਵਧੀਆ ਹੈਗੀ। ਆਹ ਦੇਖੋ, ਹੱਥ ਹੁੱਥ ਬਾਈ ਫੇਰੀ ਜਾਂਦਾ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਧਾਰਾਂ ਧੂਰਾਂ ਤੁਹਾਨੂੰ ਕਰਾਵਾਂ ਚੈੱਕ। ਬੈੜ ਹੈਗੀ ਇੱਕ ਨੰਬਰ। ਆਹ ਦੇਖੋ, ਬੱਚਾ ਆ ਗਿਆ ਡੱਬਾ ਮਗਰ, ਤੇ ਬਰੀਡ ਵਾਲੀ ਬੈੜ ਆ। ਤੇ ਕਰੀ ਚੱਲੋ ਚੈੱਕ।
ਨਿਆਣਾ ਪਾ ਦੋ।
ਆਹ ਦੇਖੋ, ਨਿਆਣਾ ਪਾਉ ਜੀ। ਆ ਦੇਖੋ, ਗਾਂ ਦੀ ਇਹ ਖਾਸੀਅਤ ਹੁੰਦੀ ਆ, ਜੋ ਛੱਲ ਕਰਦੇ ਤਾਂ ਓਕੇ ਆ ਸਮਝ ਲਓ। ਬੱਚਾ ਚਾਹੁੰਦਾ ਵੀ ਦੇਖ ਸਕਦੇ ਬੰਨ ਪੁੱਤ ਬੱਚਾ ਓਏ। ਆਹ ਦੇਖੋ ਜੀ, ਥਣ ਦਿਖਾ ਦਈਏ ਆਪਾਂ ਨੇੜੇ ਤੋਂ। ਆਹ ਦੇਖੋ ਜੀ, ਥਣ ਪੂਰੇ ਵਧੀਆ ਕੱਢੇ ਉਹਦਾ।
ਥੋੜੀ ਪਲੂਣ ਹੈਗੀ ਲੇਵੇ ਤੇ, ਤਾਂ ਕਰਕੇ ਹੁਣ ਥਣ ਬਹੁਤ ਆ, ਥਣ ਛੋਟਾ ਨਹੀਂ।
ਆਹ ਦੇਖੋ ਥਣ, ਦੇਖੋ ਜੀ, ਇੱਕ ਨੰਬਰ ਥਣ। ਮਗਰ ਤੋਂ ਵੀ ਦਿਖਾ ਦਿੰਦੇ ਥਣ। ਆਹ ਦੇਖੋ, ਇੱਕ ਨੰਬਰ। ਮਾਰੋ ਲੱਖੀ ਧਾਰਾਂ। ਤੇ ਡਿਮਾਂਡ ਫਿਰ ਲੱਖੀ ਦੀ ਕੀ ਹੈਗੀ? ਜਾਇਜ਼ ਜੀ ਜਮਾ
ਡਿਮਾਂਡ ਇਹਦੀ 50,000 ਰੁਪਏ ਹੈ ਜੀ।
ਮਾਨਦਾਨ ਦਾ ਹੋ ਜੂਗਾ।
ਹਾਂਜੀ ਹਾਂਜੀ।
ਠੀਕ ਆ। ਤੇ ਉਹ ਗਾਰੰਟੀ ਆ ਦੁੱਧ 13 14 ਹੁਣ ਤਿਆਰ ਆ ਜਮਾ।
ਹਾਂਜੀ ਹਾਂਜੀ, 14 ਹੋਊ, ਆਪਾਂ 13 ਕਹਿ ਕੇ ਚਵਾਵਾਂਗੇ ਜੀ।
ਨਹੀਂ, ਇਹ ਬਾਈ ਦੀ ਪਹਿਲਾਂ ਹੀ ਮੈਂ ਗੱਲ ਵੇਖੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਆ ਦੇਖੋ, ਧਾਰਾਂ ਕਰੋ ਚੈੱਕ ਤੁਸੀਂ, ਕਿਆ ਬਾਤ ਆ।
ਮੱਛੀ ਮੋਟੀ ਹੈ ਜੀ, ਚਵਾਈ ਪੋਲੀ ਹੈ, ਮੋਟੀ ਧਾਰ ਆ ਪੂਰੀ ਵਧੀਆ।
ਮਾਰ ਦੇ ਮਾਰ ਦੇ, ਮਾਰ ਕੇ ਤਸੱਲੀ ਹੋ ਜਾਏ ਬੰਦੇ ਨੂੰ। ਮਗਰ ਲੈ ਦੇ, ਮਾਰ ਦੇ ਵੀਰੇ ਲੱਖੀ।
ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਨਾ 2 ਵਜੇ ਦੇ, ਉਸ ਹਿਸਾਬ ਨਾਲ ਜੱਜ ਕਰ ਲਿਓ ਲੇਵਾ ਲੂਵਾ ਦਾ, ਠੀਕ ਆ। ਤੇ ਆਹ ਦੇਖੋ, ਕੋਈ ਟੁੱਟਦੀ ਨਹੀਂ, ਕੋਈ ਮੁੱਕਦੀ ਨਹੀਂ। ਧਾਰਾਂ ਧੂਰਾਂ ਦੇਖੋ ਤੁਸੀਂ, ਗਵਾਂਢੀਆਂ ਦੇ ਘਰੇ ਖਾਣੀਆਂ ਧਾਰਾਂ, ਮੱਛੀ ਮੋਟਰੀ ਹੈ ਥੱਲੇ ਦਾ। ਓਕੇ ਵੀਰੇ ਲੱਕੀ, ਓਕੇ। ਡਿਮਾਂਡ ਵੀਰੇ ਇਹਦੀ 50,000 ਆ ਗਈ ਹੈ ਨਾ?
ਹਾਂਜੀ ਹਾਂਜੀ।
ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਨੰਬਰ ਫੇਰ ਬੋਲ ਦੀਂ ਵੀਰੇ।
ਹਾਂਜੀ ਹਾਂਜੀ। 97819 97850 ਵੀਰੇ।
ਪਿੰਡ ਬੁਰਜ ਮਾਨਸਾ ਜੀ।
ਪਿੰਡ ਬੁਰਜ ਮਾਨਸਾ ਜੀ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।